ਨਮਸਕਾਰ ਜੀ ਸਾਰਿਆਂ ਨੂੰ। ਸਵੇਰੇ ਸਵੇਰੇ ਅੱਜ ਜਨਹਿਤ ਸਮਿਤੀ ਵੱਲੋਂ ਅੱਜ ਚਿਲਡਰਨ ਪਾਰਕ ਜਿਹੜਾ ਬਾਰਾਦਰੀ ਦੇ ਕੋਲ ਹੈ, ਉੱਥੇ ਬੂਟੇ ਲਗਾਏ ਜਾ ਰਹੇ ਹਨ। ਬੂਟੇ ਲਗਾਉਣ ਦੀ ਮੁਹਿੰਮ, ਮੌਸਮ ਚੱਲ ਰਿਹਾ ਇਸ ਟਾਈਮ ਬਰਸਾਤਾਂ ਦਾ, ਤੇ ਪੰਜਾਬ ਨੂੰ ਹਰਿਆਵਲ ਬਣਾਉਣ ਵਾਸਤੇ ਇਹ ਸਾਡੇ ਨਾਲ ਜਨਹਿਤ ਸਮਿਤੀ ਦੇ ਜਨਰਲ ਸਕੱਤਰ ਵਿਨੋਦ ਕੁਮਾਰ ਸ਼ਰਮਾ ਜੀ ਨੇ। ਸ਼ਰਮਾ ਜੀ, ਤੁਹਾਡਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੁਸੀਂ ਜਿਹੜਾ ਪਟ- ਪ- ਪਟਿਆਲੇ ਨੂੰ ਹਰਿਆਵਲ ਬਣਾਉਣ ਦਾ ਕੰਮ ਕਰ ਰਹੇ ਹੋ, ਬਹੁਤ ਅੱਛਾ ਕਰ ਰਹੇ ਹੋ। ਅੱਜ ਜਿਹੜੇ ਬੂਟੇ ਲਾਏ ਗਏ ਆ, ਉਹਦੇ ਬਾਰੇ ਕੁਝ ਦੱਸੋ ਜੀ।
ਸਰ, ਅਸੀਂ ਇਸ ਪਾਰਕ ਦੇ ਵਿੱਚ ਪੱਚੀ ਟਰੀ ਲਗਾਏ ਆ ਤੇ ਪੰਜ ਅਸੀਂ ਭਿੰਦਾ ਰੋਡ ਕੋਲੰਬੀਆ ਹਸਪੀਟਲ 'ਚ ਲਾਣੇ ਆ ਤੇ ਉਹਦੇ ਸਾਹਮਣੇ, ਤੇ ਟੋਟਲ ਤੀਹ ਟਰੀ ਲਗਾਵਾਂਗੇ। ਇੱਥੇ ਪਾਮ ਵਗੈਰਾ ਦੇ ਇੱਥੇ ਟਰੈਕ ਆ ਬੜਾ ਵਧੀਆ, ਉਹਦੇ ਨਾਲ ਨਾਲ ਅਸੀਂ ਨੂੰ ਬਿਊਟੀਫੁਲ ਕਰਨ ਵਾਸਤੇ ਪਾਮ ਵੀ ਲਗਾਇਆ, ਕੁਛ ਛਾਂ ਛਾਂਦਾਰ ਵੀ ਲਗਾਇਆ, ਕੁਝ ਫਰੂਟ ਦੇ ਵੀ ਲਗਾਏ ਆ। ਇਸ ਪਾਰਕ ਨੂੰ ਅਸੀਂ ਮੇਨਟੇਨ ਕਰਦੇ ਹਾਂ, ਤੁਸੀਂ ਦੇਖ ਰਹੇ ਆ। ਤੇ ਮੇਰੇ ਨਾਲ ਸਾਡੇ ਅਸ਼ੋਕ ਜੀ ਆ, ਆ ਜਾਓ ਸਰ, ਸੰਜੇ ਗੋਲ ਜੀ, ਅ, ਸੰਜੇ ਸਿੰਗਲਾ ਜੀ ਸੀ ਏ, ਤੇ ਇਹ ਸਾਡੇ ਨਾਲ ਜੁੜੇ ਹੋਏ ਆ। ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਵੀ ਪਟਿਆਲੇ ਦੇ ਵਿੱਚ ਹੋਰ, ਆ ਜਾਓ ਸਰ, ਪਟਿਆਲੇ ਦੇ ਵਿੱਚ ਪਲਾਂਟ ਲੱਗ ਜਾਣ। ਸਾਡੇ ਕਮਲ ਆ ਜਾ ਸਾਡੇ ਨਾਲ, ਸਾਡੇ ਕਮਲ ਕੌਸ਼ਿਕ ਜੀ ਜਿਹੜੇ ਸਾਡੇ ਫਾਊਂਡਰ ਮੈਂਬਰ ਆ, ਉਹਨਾਂ ਦੇ ਬੇਟੇ ਆ। ਤੇ ਅੱਜ ਸਾਡਾ ਪਲਾਨ ਆ ਵੀ ਅਸੀਂ ਟੋਟਲ, ਅੱਜ ਇੱਧਰ ਆ ਬੇਟਾ, ਟੋਟਲ ਅਸੀਂ ਅੱਜ ਟਰੈਕ ਦੇ ਨਾਲ ਨਾਲ ਪਲਾਂਟ ਲਗਾ ਰਹੇ ਹਾਂ, ਪਲੱਸ ਅਸੀਂ ਭੁਪਿੰਦਰਾ ਰੋਡ ਤੇ ਮਨੀਪਾਲ ਹਸਪੀਟਲ ਸਾਹਮਣੇ ਉੱਥੇ ਪੰਜ ਪਲਾਂਟ ਕਿਸੇ ਨੇ ਤੋੜਤੇ ਆ, ਉਹ ਅੱਜ ਅਸੀਂ ਟਰੀ ਗਾਰਡ ਦੇ ਨਾਲ ਲਾਵਾਂਗੇ।
ਇਹ ਬੜਾ ਅੱਛਾ ਲੱਗਦਾ ਹੈ ਸ਼ਰਮਾ ਜੀ, ਜਦੋਂ ਸਵੇਰੇ ਸਵੇਰੇ ਇੱਥੇ ਲੋਕ ਸੈਰ ਕਰਨ ਵਾਸਤੇ ਵੀ ਆ ਰਹੇ ਹੈ, ਤੇ ਪਹਿਲੇ ਨਾਲੋਂ ਬਹੁਤ ਹੀ ਜ਼ਿਆਦਾ ਇੱਥੇ ਇਹ ਜਿਹੜੀ ਇਹ ਪੌਦੇ ਲਗਾਉਣ ਦੀ ਮੁਹਿੰਮ ਨਾਲ ਪੂਰਾ ਹਰਿਆਵਲ ਬਣਿਆ ਬਣਿਆ ਪਿਆ ਚਿਲਡਰਨ ਪਾਰਕ। ਜਿਹੜਾ ਅੱਗੇ ਕੰਮ ਹੋਣ ਵਾਲਾ ਹੈ, ਜਿਹੜਾ ਟਰੈਕ ਥੋੜ੍ਹੀ ਪੱਕੀ ਕੀਤੀ ਜਾਵੇ ਤਾਂ ਕਿ ਲੋਕਾਂ ਦਾ ਰੁਝਾਨ ਇੱਥੇ ਵੀ ਵਧਣ, ਜਿਸ ਤਰ੍ਹਾਂ ਬਾਰਾਂਦਰੀ ਗਾਰਡਨ ਵਿੱਚ ਲੋਕ ਆਉਂਦੇ ਨੇ, ਇੱਥੇ ਵੀ ਆਪਣੇ ਪਰਿਵਾਰਾਂ ਨੂੰ ਲੈ ਕੇ ਆਉਣ। ਉਹਦੇ ਬਾਰੇ ਵੀ ਕੁਝ ਅੱਗੇ ਕੀ ਪਲਾਨ ਹੈਗਾ?
ਸਰ, ਇਸ ਪਾਰਕ ਦੇ ਵਿੱਚ ਟਰੈਕ ਅਸੀਂ ਕੱਚਾ ਰੱਖਿਆ ਇਸੀ ਕਰਕੇ ਵੀ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਟਰੈਕ ਕੱਚਾ ਹੀ ਠੀਕ ਰਹਿੰਦਾ ਰਨਿੰਗ ਵਾਸਤੇ। ਨਾਲ ਅਸੀਂ ਬੱਚਿਆਂ ਦੇ ਇੱਥੇ ਝੂਲੇ ਲਗਾ ਰੱਖੇ ਬੜੇ ਵਧੀਆ, ਪਟਿਆਲੇ ਦੇ ਵਿੱਚ ਕਿਧਰੇ ਨਹੀਂ ਆ। ਅਸੀਂ ਰੱਸਾ ਪੱਚੀ ਫੁੱਟ ਦਾ ਲਗਾ ਰੱਖਿਆ, ਹੋਰ ਬੱਚਿਆਂ ਦੇ ਝੂਲੇ ਲਗਾ ਰੱਖੇ ਆ। ਫਾਊਂਟੇਨ ਚੱਲ ਰਿਹਾ, ਤੁਸੀਂ ਦੇਖ ਰਹੇ ਹੋ, ਬੱਚੇ ਸਵੇਰੇ ਆ ਕੇ ਖੇਲਦੇ ਹੋਏ। ਛੋਟਿਆਂ ਬੱਚਿਆਂ ਵਾਸਤੇ ਬੜੀ ਅੱਛੀ ਫੈਸਿਲਿਟੀ ਦਿੱਤੀ ਹੈ। ਇੱਥੇ ਬਾਥਰੂਮ ਮੇਨਟੇਨ ਕਰਦੇ ਹਾਂ ਅਸੀਂ, ਇਸ ਨੂੰ ਪਿਛਲੇ ਦਸ ਪੰਦਰਾਂ ਸਾਲ ਤੋਂ ਮੇਨਟੇਨ ਕਰ ਰਹੇ ਹਾਂ ਤੇ ਅਸੀਂ ਅਗਲੇ ਦੋ ਮਹੀਨਿਆਂ 'ਚ ਇਹਨਾਂ ਨੂੰ ਬਿਊਟੀਫੁਲ ਹੋਰ ਕਰ ਦਿਆਂਗੇ। ਅਸੀਂ ਬੜਾ ਅੱਛਾ ਇੱਥੇ ਆਰਟਿਸਟ ਕੰਮ ਕਰਾ ਰਹੇ ਹਾਂ। ਇੱਕ ਅਸੀਂ ਸੱਤ ਨਵੰਬਰ ਨੂੰ, ਸੱਤ ਸਤੰਬਰ ਨੂੰ ਇੱਕ ਐਂਬੂਲੈਂਸ ਲੈਣ ਜਾ ਰਹੇ ਹਾਂ ਸਵੇਰੇ ਬਾਰਾਂ ਵਜੇ, ਉਹਦੀ ਇਨੌਗਰੇਸ਼ਨ ਕਰਨੀ ਹੈ। ਤੇ ਸੋਲਾਂ ਨਵੰਬਰ ਨੂੰ ਅਸੀਂ ਰਨਿੰਗ ਕਰਾ ਰਹੇ ਹਾਂ ਇਸੀ ਪਾਰਕ ਤੋਂ, ਪਿਛਲੇ ਅਸੀਂ ਤੇਰਾਂ ਚੌਦਾਂ ਸਾਲ ਤੋਂ ਕਰਾ ਰਹੇ ਹਾਂ ਲੋਕਾਂ ਨੂੰ ਹੈਲਥ ਕਰਨ ਵਾਸਤੇ। ਲੋਕਾਂ ਨੂੰ ਰਿਕੁਐਸਟ ਕਰਦਾ ਤੁਸੀਂ ਜਨ ਹਿੱਤ ਸਮਿਤੀ ਨਾਲ ਜੁੜੋ, ਸਾਡੇ ਮੈਂਬਰ ਬਣੋ, ਸਾਨੂੰ ਅਮਾਊਂਟ ਡੋਨੇਟ ਕਰੋ, ਅਸੀਂ ਉਹ ਅਮਾਊਂਟ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਮੇਰੇ ਨਾਲ ਸਾਡੇ ਸੰਜੇ ਸਿੰਗਲਾ ਜੀ ਹੈ ਸੀ ਏ, ਨਾਲ ਕਮਲ ਕੌਸ਼ਿਕ ਜੀ ਹੈ, ਨਾਲ ਅਸ਼ੋਕ ਜੀ ਹੈ, ਜਿਹੜੇ ਜੋਲੀ ਬੈਡਮਿੰਟਨ ਕਲੱਬ ਦੇ ਆ। ਇਹਨਾਂ ਨੇ ਸਾਨੂੰ ਕੱਲ੍ਹ ਬੈਡਮਿੰਟਨ ਆਪਣੇ ਐਂਬੂਲੈਂਸ ਵਾਸਤੇ ਸਾਨੂੰ ਇਹਨਾਂ ਨੇ ਇਕੱਤੀ ਹਜ਼ਾਰ ਰੁਪਇਆ ਇਕੱਠਾ ਕਰਕੇ ਦਿੱਤਾ। ਮੈਂ ਇਹਨਾਂ ਦਾ thanks ਕਰਦਾ ਤੇ ਜਿਹੜੇ ਵੀ ਸਾਡੇ ਡੋਨਰ ਸਾਨੂੰ thanks ਕਰਦੇ ਆ। ਅਸੀਂ ਚੌਦਾਂ ਲੱਖ ਵੀਹ ਹਜ਼ਾਰ ਦੀ ਐਂਬੂਲੈਂਸ ਲਈ ਆ। ਇੱਕ ਐਂਬੂਲੈਂਸ ਅਸੀਂ ਦਸੰਬਰ 'ਚ ਲੈਣ ਜਾ ਰਹੇ ਹਾਂ। ਸਾਡੇ ਕੋਲ ਪੰਜ ਐਂਬੂਲੈਂਸ ਹੈ, ਉਹਨੂੰ ਅਸੀਂ ਰਿਪਲੇਸ ਕਰ ਰਹੇ ਹਾਂ ਤਾਂ ਕਿ ਲੋਕਾਂ ਦੀ ਅਸੀਂ ਹੈਲਪ ਕਰ ਸਕੀਏ। ਕੱਲ੍ਹ ਵੀ ਇੱਕ ਅਸੀਂ ਪੇਸ਼ੈਂਟ ਦੀ ਹੈਲਪ ਕੀਤੀ ਹੈ, ਜਿੱਥੇ ਸਾਡਾ ਤਕਰੀਬਨ ਲੱਖ ਰੁਪਇਆ ਲੱਗ ਗਿਆ। ਪੇਸ਼ੈਂਟ ਅਨਨੋਨ ਸੀ, ਉਹਦੇ ਆਪਰੇਸ਼ਨ ਕਰਾਇਆ ਕੱਲ੍ਹ, ਉਹਦਾ ਸਰਜਰੀ ਕਰਾਉਣੀ ਸੀ, ਉਹਦੀ ਪਲਾਸਟਿਕ ਸਰਜਰੀ ਕਰਾਉਣੀ ਸੀ। ਪਟਿਆਲੇ ਦੀ ਬੈਡ ਲੱਕ ਹੈ ਵੀ ਰਜਿੰਦਰਾ ਹਸਪੀਟਲ ਕੋਈ ਪਲਾਸਟਿਕ ਸਰਜਨ ਨਹੀਂ ਹੈ, ਸਾਨੂੰ ਪ੍ਰਾਈਵੇਟ ਤੋਂ ਕਰਾਉਣੀ ਪਈ, ਸਾਡਾ ਉੱਥੇ ਪੰਜਾਹ ਹਜ਼ਾਰ ਰੁਪਇਆ ਲੱਗ ਗਿਆ।
ਸੋ ਸ਼ਰਮਾ ਜੀ, ਬਹੁਤ ਹੀ ਚੰਗਾ ਕੰਮ ਕਰ ਰਹੀ ਹੈ ਜਨਹਿਤ ਸਮਿਤੀ ਤੇ ਤੁਸੀਂ ਵੀ ਬਹੁਤ ਹੀ ਚੰਗਾ ਉਪਰਾਲਾ ਕਰ ਰਹੇ ਹੋ। ਸਰਕਾਰਾਂ ਵੱਲ ਤੁਹਾਡਾ ਇੱਧਰ ਧਿਆਨ ਜਾਣਾ ਚਾਹੀਦਾ ਜਨਹਿਤ ਸਮਿਤੀ ਵੱਲੋਂ। ਜਿਵੇਂ ਤੁਹਾਨੂੰ ਸਟੇਟ ਅਵਾਰਡ ਮਿਲਿਆ, ਅੱਗੇ ਜਾ ਕੇ ਇਹ ਆਪਣੇ ਸਰਕਾਰਾਂ ਵੱਲੋਂ, ਜਿਹੜੇ ਕੇਂਦਰ ਸਰਕਾਰ ਵੱਲੋਂ ਵੀ ਅਗਰ ਇਹ ਧਿਆਨ ਜਾਵੇ ਤਾਂ ਤੁਹਾਨੂੰ ਬਹੁਤ ਸਨਮਾਨ ਮਿਲਣਾ ਚਾਹੀਦਾ ਹੈ। ਸੋ ਅਸੀਂ ਰਿਕੁਐਸਟ ਕਰਦੇ ਹਾਂ ਕੇਂਦਰ ਸਰਕਾਰ ਨੂੰ ਵੀ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਮੇਰਾ ਇਹ ਚੈਨਲ Shankar Chauhan YouTube ਤੇ ਮੈਂ ਸਾਰਿਆਂ ਨੂੰ ਕਹਾਂਗਾ ਇਸ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜੋ ਜਨਹਿਤ ਸਮਿਤੀ ਦੇ ਜਿਹੜੇ ਕੰਮ ਨੇ ਉਹ ਲੋਕਾਂ ਤੱਕ ਪਹੁੰਚਾ ਸਕੀਏ ਤੇ ਲੋਕ ਜਨਹਿਤ ਸਮਿਤੀ ਨਾਲ ਜੁੜੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।